ਲਾਡਲਾ ਅਤੇ ਜਵਾਨ ਸੋਹਣਾ ਪੁੱਤ ਗੁਰਅਸੀਸ ਸਿੰਘ, ਜਿਸ ਦੀ ਉਮਰ ਮਹਿਜ਼ ਬਾਈ ਸਾਲ ਦੀ ਸੀ। ਹੁਣੇ-ਹੁਣੇ ਚਾਰ ਕੁ ਮਹੀਨੇ ਪਹਿਲਾਂ ਹੀ ਮਾਂ ਤੇ ਪਰਿਵਾਰ ਦੇ ਵੱਲੋਂ ਪੈਸੇ ਇਕੱਠੇ ਕਰਕੇ ਜੱਦੋ-ਜਹਿਦ ਕਰਦੇ ਹੋਏ ਆਪਣੇ ਪੁੱਤ ਨੂੰ ਬਾਹਰ ਭੇਜਿਆ ਗਿਆ ਸੀ। ਉਸ ਸਮੇਂ ਵੀ ਮਾਪਿਓ ਦੀਆਂ ਅੱਖਾਂ ਨਮ ਸੀ ਕਿ ਸਾਡਾ ਪੁੱਤ ਸਾਡੇ ਤੋਂ ਦੂਰ ਚੱਲਿਆ। ਉੱਥੇ ਜਾ ਕੇ ਕੁਝ ਦਿਨ ਉਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ, ਪਰ ਮਸਾਂ ਹਲੇ ਚਾਰ ਮਹੀਨੇ ਦਾ ਹੀ ਸਮਾਂ ਲੰਘਿਆ ਕਿ ਉਸ ਦੇ ਬਾਬਤ ਇੱਕ ਮਾੜੀ ਖਬਰ ਆਈ ਕਿ ਨਾਲ ਰਹਿੰਦੇ ਮੁੰਡੇ ਨੇ ਹੀ ਗੁਰਅਸੀਸ ਨੂੰ ਖਤਮ ਕੀਤਾ। ਇਹ ਇਲਜ਼ਾਮ ਲੱਗ ਰਹੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਦੀ ਪੁਸ਼ਟੀ ਕਰਨੀ ਬਾਕੀ ਹੈ, ਪਰ ਲੁਧਿਆਣਾ ਦੇ ਰਹਿਣ ਵਾਲੇ ਇਸ ਜਵਾਨ ਪੁੱਤ ਦੀ ਵਿਦੇਸ਼ ਦੇ ਵਿੱਚ ਇਸ ਤਰ੍ਹਾਂ ਜਾਨ ਜਾਣ ਦੀ ਖਬਰ ਜਦੋਂ ਮਾਂ ਦੇ ਕੰਨੀ ਪੈਂਦੀ ਹੈ ਤਾਂ ਮਾਂ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ।
ਚਾਰ ਮਹੀਨੇ ਪਹਿਲਾਂ ਹੀ ਪੜ੍ਹਾਈ ਕਰਨ ਦੇ ਲਈ ਕੈਨੇਡਾ ਗਏ ਇਸ ਮੁੰਡੇ ਦੇ ਨਾਲ ਉੱਥੇ ਮਾੜੀ ਘਟਨਾ ਵਾਪਰ ਗਈ, ਜਿਸ ਦੇ ਬਾਰੇ ਉਸਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਸ ਦਾ ਅੰਤ ਇੰਜ ਹੋ ਜਾਣਾ ਹੈ। ਗੁਰਅਸੀਸ ਕੈਨੇਡਾ ਦੇ ਲੈਪਟਨ ਕਾਲਜ ਤੋਂ ਬਿਜ਼ਨਸ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਸੀ। ਅੰਟਾਰੀਓ ਦੀ ਕੁਈਨ ਸਟਰੀਟ ਦੇ ਵਿੱਚ ਇੱਕ ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਹੁੰਦਾ ਸੀ ਕਿ ਕੈਨੇਡਾ ਦੇ ਸਾਰਨੀਆ ਪੁਲਿਸ ਨੇ ਹੁਣ ਇਸ ਘਟਨਾ ਤੋਂ ਬਾਅਦ ਜਾਣਕਾਰੀ ਦਿੱਤੀ ਹੈ ਕਿ ਕ੍ਰਾਂਸਲੀ ਹੰਟਰ ਨੇ ਕੀਤਾ ਹੈ, ਜੋ ਕਿ ਖੁਦ ਵੀ ਸਾਰਨੀਆ ਦੇ ਇੱਕ ਸੌ ਚੁਰਾਨਵੇਂ ਕੁਈਨ ਸਟਰੀਟ ਵਿਖੇ ਗੁਰਅਸੀਸ ਦੇ ਨਾਲ ਵਾਲੇ ਕਮਰੇ ਦੇ ਵਿੱਚ ਹੀ ਰਹਿੰਦਾ ਹੁੰਦਾ ਸੀ। ਛੱਤੀ ਸਾਲਾ ਕ੍ਰਾਂਸਲੀ ਹੰਟਰ ਨੇ ਉਸ ਦੀ ਜਾਨ ਲਈ ਹੈ ਅਤੇ ਇਸ ਦੇ ਬਾਰੇ ਪੁਲਿਸ ਦੇ ਵੱਲੋਂ ਹੁਣ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਮੁਤਾਬਕ ਦੋਸ਼ੀ ਨੇ ਚਾਕੂ ਦੇ ਨਾਲ ਗੁਰਅਸੀਸ ਅਤੇ ਕਈ ਵਾਰ ਕੀਤੇ, ਜਿਸ ਤੋਂ ਪਹਿਲਾਂ ਦੋਨਾਂ ਦੀ ਰਸੋਈ ਦੇ ਵਿੱਚ ਖਾਣਾ ਬਣਾਉਣ ਨੂੰ ਲੈ ਕੇ ਲੜਾਈ ਹੋਈ ਸੀ। ਪੁਲਿਸ ਦਾ ਇਹ ਵੀ ਦੱਸਣਾ ਹੈ ਕਿ ਇਹ ਨਸਲੀ ਰੂਪ ਤੋਂ ਪ੍ਰੇਰਿਤ ਨਹੀਂ ਹੈ। ਜਿਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਤੇ ਦੋਸ਼ ਹੁਣ ਤੈਅ ਹੋਣੇ ਨੇ। ਗੁਰਅਸੀਸ ਦੇ ਪਿਤਾ ਚਰਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਦੇ ਬੇਟੇ ਨੂੰ ਨੀਂਦ ਦੇ ਵਿੱਚ ਮਾਰਿਆ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਬੇਟੇ ਨੂੰ ਮਾਰਨ ਵਾਲੇ ਨੇ ਨਸ਼ਾ ਕੀਤਾ ਹੋਇਆ ਸੀ। ਉਹਨਾਂ ਇਹ ਵੀ ਦੱਸਿਆ ਕਿ ਹੱਤਿਆ ਤੋਂ ਕੁਝ ਘੰਟੇ ਪਹਿਲਾਂ ਹੀ ਉਹਨਾਂ ਦੇ ਬੇਟੇ ਨੇ ਉਹਨਾਂ ਦੇ ਨਾਲ ਗੱਲ ਕੀਤੀ ਸੀ ਅਤੇ ਉਸ ਦੇ ਵੱਲੋਂ ਲਗਾਤਾਰ ਜਲਦੀ ਕੈਨੇਡਾ ਬੁਲਾਉਣ ਦੀਆਂ ਹਮੇਸ਼ਾ ਗੱਲਾਂ ਕੀਤੀਆਂ ਜਾਂਦੀਆਂ ਸਨ। ਉਹਨਾਂ ਕਿਹਾ ਕਿ ਉਹਨਾਂ ਦਾ ਪੁੱਤ ਜਦੋਂ ਤੋਂ ਕੈਨੇਡਾ ਗਿਆ ਸੀ, ਉਦੋਂ ਤੋਂ ਹੀ ਇਹ ਆਖਦਾ ਸੀ ਕਿ ਉਹ ਉਹਨਾਂ ਨੂੰ ਜਲਦ ਬੁਲਾਵੇਗਾ, ਜਿਸ ਤੋਂ ਬਾਅਦ ਸਾਰਾ ਪਰਿਵਾਰ ਇਕੱਠਾ ਰਹੇਗਾ। ਚਰਨਜੀਤ ਸਿੰਘ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਬੇਟਾ ਜਦੋਂ ਕੈਨੇਡਾ ਗਿਆ ਤਾਂ ਆਪਣਾ ਖਾਣਾ ਖੁਦ ਬਣਾਉਂਦਾ ਸੀ ਅਤੇ ਰਾਤ ਨੂੰ ਹੀ ਕਾਲਜ ਜਾਣ ਦੀ ਸਾਰੀ ਤਿਆਰੀ ਕਰਕੇ ਸੌਂਦਾ ਹੁੰਦਾ ਸੀ। ਉਹਨਾਂ ਇਹ ਵੀ ਦੱਸਿਆ ਕਿ ਜਦੋਂ ਇਹ ਘਟਨਾ ਵਾਪਰੀ ਹੈ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਗੁਰਅਸੀਸ ਨੇ ਆਪਣੀ ਮਾਂ ਦੇ ਨਾਲ ਇੱਕ ਲੰਬੀ ਚੌੜੀ ਗੱਲਬਾਤ ਕੀਤੀ ਸੀ। ਗੁਰਅਸੀਸ ਸਿੰਘ ਦੇ ਪਰਿਵਾਰ ਦੇ ਵਿੱਚ ਉਸ ਦੇ ਮਾਤਾ-ਪਿਤਾ ਤੋਂ ਇਲਾਵਾ ਛੋਟਾ ਭਰਾ ਮਨਰਾਜ ਸਿੰਘ ਹੈ, ਜੋ ਕਿ ਲੁਧਿਆਣਾ ਦੇ ਵਿੱਚ ਹੀ ਪੜ੍ਹਾਈ ਕਰ ਰਿਹਾ ਹੈ।
ਗੁਰਅਸੀਸ ਦਾ ਪਰਿਵਾਰ ਚੰਡੀਗੜ੍ਹ ਰੋਡ ਵਿਖੇ ਰਹਿੰਦਾ ਹੈ ਤੇ ਬੇਟੇ ਦੇ ਇਸ ਤਰ੍ਹਾਂ ਜਾਣ ਮਗਰੋਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸਦਮੇ ਦੇ ਵਿੱਚ ਜਾਣ ਦੇ ਕਾਰਨ ਉਹਨਾਂ ਦੀ ਮਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਦੇ ਪਿਤਾ ਨੇ ਕਿਹਾ ਕਿ ਗੁਰਅਸੀਸ ਦੀ ਮਾਂ ਕਿਸੇ ਦੇ ਨਾਲ ਵੀ ਗੱਲਬਾਤ ਨਹੀਂ ਕਰ ਰਹੀ। ਇਸ ਦੇ ਦੌਰਾਨ ਪਰਿਵਾਰ ਨੇ ਕੇਂਦਰ ਸਰਕਾਰ ਤੋਂ ਆਪਣੇ ਪੁੱਤ ਦੀ ਮ੍ਰਿਤਕ ਦੇਹ ਵਾਪਸ ਮੰਗਵਾਉਣ ਦੀ ਅਪੀਲ ਕੀਤੀ ਹੈ, ਤਾਂ ਜੋ ਉਸ ਦੇ ਅੰਤਿਮ ਰਸਮਾਂ ਪੰਜਾਬ ਦੇ ਲੁਧਿਆਣਾ ਦੇ ਵਿੱਚ ਉਹ ਨਿਭਾ ਸਕਣ। ਗੁਰਅਸੀਸ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਭੇਜਣ ਦੇ ਲਈ ਸਾਰੀ ਜਮ੍ਹਾਂ ਪੂੰਜੀ ਉਹ ਲਗਾ ਚੁੱਕੇ ਨੇ। ਇਸ ਦੇ ਲਈ ਹੁਣ ਪੁੱਤ ਦੀ ਮ੍ਰਿਤਕ ਦੇਹ ਮੰਗਵਾਉਣ ਦੇ ਲਈ ਉਹ ਸਰਕਾਰ ਨੂੰ ਅਪੀਲ ਕਰ ਰਹੇ ਨੇ। ਉਧਰ ਮ੍ਰਿਤਕ ਗੁਰਅਸੀਸ ਸਿੰਘ ਦਾ ਕਾਲਜ ਅਤੇ ਸਾਥੀ ਵਿਦਿਆਰਥੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਦੇ ਵਿੱਚ ਸਹਾਇਤਾ ਕਰ ਰਹੇ ਨੇ, ਤਾਂ ਕਿ ਪਰਿਵਾਰ ਉਸ ਨੂੰ ਆਖਰੀ ਵਾਰ ਦੇਖ ਸਕੇ। ਵਿਦਿਆਰਥੀਆਂ ਦੇ ਵੱਲੋਂ ਕੈਨੇਡਾ ਦੇ ਵਿੱਚ ਗੁਰਅਸੀਸ ਦੀ ਮ੍ਰਿਤਕ ਦੇਹ ਭਾਰਤ ਭੇਜਣ ਦੇ ਲਈ ਆਨਲਾਈਨ ਪੈਸਿਆਂ ਦੀ ਮਦਦ ਵੀ ਸ਼ੁਰੂ ਕੀਤੀ ਗਈ ਹੈ।